ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਐਪੀਸੋਡ ਦੇ ਵਿੱਚ ਇਹ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਭਾਰਤ ਵਿੱਚ ਚਾਹੇ ਪਾਰਲੀਮੈਂਟ ਦੀ ਚੋਣਾਂ ਦੇ ਵਿੱਚ ਕਿਸੇ ਵੀ ਧਿਰ ਨੂੰ ਬਹੁਮਤ ਨਹੀਂ ਮਿਲਿਆ, ਪਰ ਗੱਠਜੋੜ ਜਿਹੜੇ ਨੇ ਉਹ ਹੋ ਰਹੇ ਨੇ, ਹੋ ਰਹੇ ਨੇ ਤੇ ਸਰਕਾਰ ਬਣਨ ਵਾਸਤੇ ਐਨਡੀਏ ਆਪਣੀ ਤਿਆਰੀ ਕਰ ਰਿਹਾ, ਜਿਸ ਦੇ ਵਿੱਚ ਨਾਇਡੂ ਤੇ ਨਿਤਿਸ਼ ਜੀ ਆਪਣੀ ਭੂਮਿਕਾ ਨਿਭਾ ਰਹੇ ਨੇ, ਕਿਉਂਕਿ ਨਿਤਿਸ਼ ਦੀ ਤੇ ਨਾਇਡੂ ਦੀ ਜਿਹੜੀ ਭੂਮਿਕਾ ਹੈ, ਇਹ ਹੁੰਦੀ ਤੇ ਬੜੀ ਬੜੀ ਭਿਆਨਕ ਹੁੰਦੀ ਹੈ, ਕਿਉਂਕਿ ਬਹੁਤ ਸਾਰਿਆਂ ਸਮੀਕਰਨ ਜਿਹੜੇ ਇਸ ਗੱਲ ਤੇ ਸਪਸ਼ਟ ਕਰ ਦਿੰਦੇ ਨੇ ਕਿ ਨਿਤਿਸ਼ ਕਿਤੇ ਵੀ ਟਿਕ ਕੇ ਬਹਿਣ ਵਾਲਾ ਨਹੀਂ। ਉਹ ਆਪਣੀ ਰਾਜ ਸੱਤਾ ਨੂੰ ਬਚਾਉਣ ਲਈ ਕਿਸੇ ਨਾਲ ਵੀ ਸਮਝੌਤਾ ਕਰ ਸਕਦਾ ਹੈ ਤੇ ਕਿਸੇ ਨਾਲ ਵੀ ਸਮਝੌਤਾ ਤੋੜ ਸਕਦਾ ਹੈ। ਜਿਵੇਂ ਕਿ ਇੰਡੀਆ ਨੂੰ ਬਣਾਉਣ ਵਿੱਚ ਨਿਤਿਸ਼ ਦਾ ਬਹੁਤ ਤਗੜਾ ਰੋਲ ਸੀ, ਪਰ ਬਿਲਕੁਲ ਅਖੀਰ ਤੇ ਆਣ ਕੇ ਜਦੋਂ ਚੋਣਾਂ ਲਾਗੇ ਆਉਣ ਲੱਗੀਆਂ ਤਾਂ ਉਹਨੇ ਆਪਣਾ ਨਾਤਾ ਤੋੜ ਕੇ ਐਨਡੀਏ ਦੇ ਨਾਲ ਜੋੜ ਲਿਆ। ਹੁਣ ਜਿਹੜੀਆਂ ਨੇ ਮੀਟਿੰਗਾਂ ਹੋ ਰਹੀਆਂ ਨੇ ਦੋਵਾਂ ਧਿਰਾਂ ਦੀਆਂ, ਤੇ ਤਕਰੀਬਨ ਇਹ ਤੈਅ ਹੈ ਕਿ ਐਨਡੀਏ ਜਿਹੜੀ ਆ ਆਪਣੀ ਸਰਕਾਰ ਨਰਿੰਦਰ ਮੋਦੀ ਦੀ ਪ੍ਰਧਾਨਗੀ ਹੇਠ ਬਣਾਏਗੀ। ਗੱਲ ਸਿਰਫ ਇਹ ਦੱਸਣ ਵਾਲੀ ਹੈ ਕਿ ਹੁਣ ਲੋਕਾਂ ਨੇ ਆਪਣਾ ਮਤ, ਆਪਣੀ ਸੋਚ, ਆਪਣੀਆਂ ਲੋੜਾਂ, ਆਪਣਾ ਦੇਸ਼ ਪ੍ਰਤੀ ਇੱਕ ਇਮਾਨਦਾਰੀ, ਸੁਹਿਰਦਤਾ ਨਾਲ ਵੋਟਾਂ ਪਾਈਆਂ ਨੇ। ਹੁਣ ਇਹ ਇਮਾਨਦਾਰੀ, ਦਿਆਨਤਦਾਰੀ, ਸੁਹਿਰਦਤਾ, ਜਵਾਬਦੇਹੀ, ਪਾਰਦਰਸ਼ਤਾ ਤੇ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਉਣ ਦੀ ਲੋੜ ਸੰਸਥਾ ਨੂੰ ਹੈ। ਸਾਂਸਦ ਚਾਹੇ ਵਿਰੋਧੀ ਧਿਰ ਦੇ ਵਿੱਚ ਹੋਣ, ਚਾਹੇ ਸਰਕਾਰ ਦੇ ਵਿੱਚ ਹੋਣ, ਉਹਨਾਂ ਨੂੰ ਬੜੇ ਸੁਚੇਤ ਹੋ ਕੇ ਲੋਕਾਂ ਦੀਆਂ ਤਕਲੀਫਾਂ ਨੂੰ, ਲੋਕਾਂ ਦੀਆਂ ਮੁਸ਼ਕਲਾਂ ਨੂੰ ਤੇ ਰਾਸ਼ਟਰ ਦੇ ਹਿੱਤ ਨੂੰ ਸਾਹਮਣੇ ਰੱਖਣਾ ਚਾਹੀਦਾ। ਲੋਕਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਜਿਹੜੇ ਵਿਧਾਨ ਸਭਾ, ਜਿਹੜੇ ਜਿਹੜੇ ਪਾਰਲੀਮੈਂਟਰੀ ਖੇਤਰ ਦੇ ਵਿੱਚੋਂ ਜਿਹੜੇ ਜਿਹੜੇ ਉਮੀਦਵਾਰ ਜਿੱਤ ਕੇ ਗਏ ਨੇ, ਉਹਨਾਂ ਨੂੰ ਜਾਗਰੂਕ ਰੱਖਣ ਲਈ ਆਪਣੇ ਵਿਧਾਨ ਸਭਾ ਖੇਤਰਾਂ ਦੇ ਮੁਤਾਬਕ ਇੱਕ ਕਮੇਟੀਆਂ ਤਿਆਰ ਕਰੋ। ਕਮੇਟੀਆਂ ਤਿਆਰ ਕਰਕੇ ਆਪਣੀਆਂ ਜਿਹੜੀਆਂ ਲੋੜਾਂ ਨੇ, ਨਿੱਜੀ ਲੋੜਾਂ ਦੇ ਨਾਲੋਂ ਜ਼ਿਆਦਾ ਰਾਸ਼ਟਰੀ ਲੋੜਾਂ, ਪ੍ਰਦੇਸ਼ ਦੀਆਂ ਲੋੜਾਂ, ਬੇਰੁਜ਼ਗਾਰੀ, ਮਹਿੰਗਾਈ ਅਤੇ ਆਪਣੇ ਇਲਾਕੇ ਦੇ ਵਿੱਚ ਕਾਰਖਾਨੇ ਜਾਂ ਇਹੋ ਜਿਹੀਆਂ ਸੰਸਥਾਵਾਂ ਪੈਦਾ ਕਰਨ ਦੀਆਂ ਪਲੈਨਿੰਗ ਜਿਹੜੀਆਂ ਨੇ, ਉਹ ਆਪਣੇ ਸਾਂਸਦਾਂ ਨੂੰ ਦਿਓ, ਤਾਂ ਕਿ ਉਹ ਪਾਰਲੀਮੈਂਟ ਦੇ ਵਿੱਚ ਬਹਿ ਕੇ, ਪਾਰਲੀਮੈਂਟ ਦੇ ਵਿੱਚ ਡਿਸਕਸ ਕਰਕੇ ਇਹ ਸਹੂਲਤਾਂ ਜਿਹੜੀਆਂ ਨੇ ਤੁਹਾਡੇ ਖੇਤਰਾਂ ਦੇ ਵਿੱਚ ਲਿਆ ਸਕਣ। ਜਦ ਤੱਕ ਅਜਿਹੀਆਂ ਕਮੇਟੀਆਂ ਦਾ ਨਿਰਮਾਣ ਨਹੀਂ ਹੁੰਦਾ ਤੇ ਲੋਕਾਂ ਦੀਆਂ ਜਿਹੜੀਆਂ ਲੋੜਾਂ ਨੇ, ਉਹਨਾਂ ਦੇ ਪ੍ਰਤੀ ਜਿਹੜੇ ਸਾਂਸਦ ਨੇ ਉਹ ਜਾਗਰੂਕ ਨਹੀਂ ਹੁੰਦੇ, ਤਾਂ ਇਹ ਆਮ ਵੇਖਣ ਵਿੱਚ ਆਇਆ ਹੈ ਕਿ ਪਾਰਲੀਮੈਂਟ ਦੇ ਵਿੱਚ ਸਵਾਲ ਜਵਾਬ ਬਹੁਤ ਘੱਟ ਹੁੰਦੇ ਨੇ। ਦੂਸਰੇ ਪਾਸੇ ਜਿਹੜੀ ਜ਼ਿੰਮੇਵਾਰੀ ਆ ਵਿਰੋਧੀ ਧਿਰ ਦੀ, ਵਿਰੋਧੀ ਧਿਰ ਨੂੰ ਹੁਣ ਬੜੀ ਸੁਚੇਤ ਭੂਮਿਕਾ ਨਿਭਾਉਣ ਦੀ ਲੋੜ ਹੈ, ਕਿਉਂਕਿ ਇਸ ਵੇਲੇ ਲੋਕਾਂ ਨੇ ਜਿਹੜਾ ਬੈਲੈਂਸ ਹੈ ਵਿਰੋਧੀ ਧਿਰ ਦਾ ਤੇ ਸਰਕਾਰ ਦਾ, ਤਕਰੀਬਨ ਬਰਾਬਰ ਕਰਤਾ ਹੈ, ਜਿਹਦੇ ਨਾਲ ਕਿਸੇ ਵੇਲੇ ਕੁਝ ਵੀ ਹੋ ਸਕਦਾ ਹੈ। ਜਿਹੋ ਜਿਹੀਆਂ ਸਿਆਸੀ ਪਾਰਟੀਆਂ ਦੇ ਕਿਰਦਾਰ ਪਿੱਛੇ ਵੇਖਣ ਵਿੱਚ ਆਏ ਨੇ, ਉਹ ਕਿਤੇ ਵੀ ਕੋਈ ਟਰਪੱਲਾ ਮਾਰ ਸਕਦੀਆਂ ਨੇ, ਕੋਈ ਕਿਹਾ ਨਹੀਂ ਜਾ ਸਕਦਾ। ਉਹਦੇ ਬਾਰੇ ਲੋਕਾਂ ਨੂੰ ਆਪਣੇ ਆਪਣੇ ਸੰਸਥਾ ਨੂੰ ਨਾਲ ਸੰਬੰਧ ਰੱਖਣਾ ਚਾਹੀਦਾ ਤੇ ਉਹਨਾਂ ਨੂੰ ਇਸ ਗੱਲ ਤੇ ਸੁਚੇਤ ਕਰਨਾ ਚਾਹੀਦਾ ਕਿ ਜਿਹੜੇ ਜਿਹੜੇ ਮੁੱਦਿਆਂ ਤੇ, ਜਿਹੜੀ ਜਿਹੜੀ ਸੋਚ ਵਿਚਾਰ ਨਾਲ, ਜਿਹੜੇ ਸਿਧਾਂਤਾਂ ਨਾਲ ਉਹਨਾਂ ਨੇ ਚੋਣ ਜਿੱਤੀ ਆ, ਉਹਨਾਂ ਦੀ ਭਰਪਾਈ ਜ਼ਰੂਰ ਕਰਨ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਬੜੀ ਅਜੀਬ ਖੇਡ ਬਣੀ ਹੈ ਕਿ 92 ਸੀਟਾਂ ਵਾਲੀ ਸਰਕਾਰ ਨੂੰ ਪਾਰਲੀਮੈਂਟ ਚੋਣਾਂ ਦੇ ਵਿੱਚ ਸਿਰਫ ਤਿੰਨ ਸੀਟਾਂ ਦੇ ਉੱਤੇ ਜਿੱਤ ਹਾਸਲ ਹੋਈ ਹੈ, ਜਦ ਕਿ ਵਿਰੋਧੀ ਧਿਰ, ਜਿਸ ਦੇ ਕੋਲ ਬਹੁਤ ਸਾਰੀਆਂ ਘੱਟ ਸੀਟਾਂ ਸੀ, ਉਹਨਾਂ ਨੇ ਸੱਤ ਸੀਟਾਂ ਜਿਹੜੀਆਂ ਨੇ ਉਹਨਾਂ ਤੇ ਜਿੱਤ ਪ੍ਰਾਪਤ ਕੀਤੀ ਹੈ। ਅਕਾਲੀ ਦਲ ਨੇ ਇੱਕ ਸੀਟ ਤੇ ਜਿੱਤ ਪ੍ਰਾਪਤ ਕੀਤੀ ਆ ਤੇ ਇਸ ਤੋਂ ਵੀ ਵੱਧ ਜਿਹੜੀ ਚੀਜ਼ ਆ, ਦੋ ਆਜ਼ਾਦ ਉਮੀਦਵਾਰ ਜਿਹੜੇ ਨੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਇਹਨਾਂ ਸਾਰਿਆਂ ਦਾ ਸਮੀਕਰਨ ਜੇ ਕੀਤਾ ਜਾਵੇ ਤਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਆਪਣੀ ਦੇਸ਼ ਪ੍ਰਤੀ, ਰਾਸ਼ਟਰ ਪ੍ਰਤੀ ਤੇ ਰਾਜ ਪ੍ਰਤੀ ਕੰਮ ਕਰਨ ਦੀ, ਵਿਕਾਸ ਕਰਨ ਦੀ ਸ਼ੈਲੀ ਨੂੰ ਬਦਲਣਾ ਪਵੇਗਾ।
ਜਦ ਤੱਕ ਇਹ ਸ਼ੈਲੀ ਬਦਲੀ ਨਹੀਂ ਜਾਂਦੀ, ਤਾਂ ਬਹੁਤ ਸਾਰੇ ਭਿਆਨਕ ਟਕਰਾਅ ਹੋਣ ਦੀ ਉਮੀਦ ਹੈ, ਕਿਉਂਕਿ ਉਹ ਵਿਰੋਧੀ ਧਿਰ ਬਹੁਤ ਸਖਤ ਹੋ ਗਈ ਹੈ, ਵਿਰੋਧੀ ਧਿਰ ਬਹੁਤ ਮਜ਼ਬੂਤ ਹੈ। ਦੂਸਰੀ ਗੱਲ ਜਿਹੜੀ ਹੈ ਮੀਡੀਆ ਹੈ, ਮੀਡੀਆ ਨੂੰ ਵੀ ਬੜੀ ਇਮਾਨਦਾਰੀ ਵਰਤਣੀ ਪਏਗੀ। ਜਿਹੜਾ ਪਿਛਲੇ 10 ਸਾਲ ਦਾ ਜਿਹੜਾ ਡਰਾਮਾ ਜਾਂ ਇਲਜ਼ਾਮ ਲੈ ਕੇ ਮੀਡੀਆ ਨੇ ਆਪਣੀ ਆਕਸੀਜਨ ਤੇ ਲੱਗੀ ਹੋਈ ਸਾਖ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਹੈ, ਉਸ ਨੂੰ ਇੰਡੀਪੈਂਡੈਂਟ, ਨਿਰਪੱਖ ਹੋ ਕੇ, ਨਿਡਰ ਹੋ ਕੇ ਕੰਮ ਕਰਨਾ ਚਾਹੀਦਾ ਹੈ। ਸਰਕਾਰ ਦੇ ਹਰ ਕੰਮ ਦੇ ਉੱਤੇ ਸਵਾਲ ਕੀਤੇ ਜਾਣੇ ਚਾਹੀਦੇ ਨੇ। ਸਰਕਾਰ ਨੂੰ ਚੰਗਿਆਂ ਕੰਮਾਂ ਲਈ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਤੇ ਜਿੱਥੇ ਕੰਮ ਦੇ ਵਿੱਚ ਕੋਈ ਘੁਟਾਲਾ ਹੁੰਦਾ ਹੈ ਜਾਂ ਕਿਤੇ ਕੋਈ ਤਰਤੀਬਵਾਰ ਕੰਮ ਨਹੀਂ ਹੋ ਰਹੇ, ਉਹਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ, ਕਿਉਂਕਿ ਮੀਡੀਆ ਕਿਸੇ ਪਾਰਟੀ ਦਾ ਨਹੀਂ, ਮੀਡੀਆ ਕਿਸੇ ਵੱਖਰੀ ਸੋਚ ਦਾ ਨਹੀਂ। ਮੀਡੀਆ ਦਾ ਇੱਕ ਆਪਣਾ ਸਿਧਾਂਤ ਹੈ, ਜਰਨਲਿਜ਼ਮ ਦਾ ਇੱਕ ਸਿਧਾਂਤ ਹੈ ਕਿ ਉਸ ਨੇ ਜੋ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ, ਉਹਦਾ ਸਵਾਲ ਸਰਕਾਰ ਨੂੰ ਕਰਨਾ ਹੈ, ਸਰਕਾਰ ਤੋਂ ਹਿਸਾਬ ਲੈਣਾ ਹੈ ਤੇ ਲੋਕਾਂ ਤੱਕ ਪਹੁੰਚਾਉਣਾ ਹੈ। ਜਿਹੜੀ ਆਵਾਜ਼ ਲੋਕਾਂ ਦੀ ਹੈ, ਉਹਨਾਂ ਨੂੰ ਸਰਕਾਰਾਂ ਤੱਕ ਪਹੁੰਚਾਉਣਾ ਤੇ ਉਹਨੂੰ ਲਾਗੂ ਕਰਾਉਣਾ, ਇਹ ਬਹੁਤ ਤਗੜੀ ਜ਼ਿੰਮੇਵਾਰੀ ਹੈ। ਇਸ ਕਰਕੇ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ, ਇਹਨੂੰ